ਗਈ।
ਦੇਖੋ, ਪਹਿਲੀ ਗੱਲ, ਕੁਦਰਤ ਕਦੇ ਇਹੋ ਜਿਹੀ ਮੁਸੀਬਤ ਪਾਵੇ ਨਾ, ਪਰ ਜਦੋਂ ਇਹੋ ਜਿਹੀ ਮੁਸੀਬਤ ਫਲੱਡਾਂ ਰਿਗਾਰਡਿੰਗ ਕਈ ਵਾਰੀ ਇੰਸੀਡੈਂਟ ਹੋ ਜਾਂਦੇ ਸੀ। ਪਿਛਲੀ ਵਾਰੀ ਵੀ ਦੋ ਹਜ਼ਾਰ ਤੇਈ ਚ ਚਾਰ ਡੈਥ ਹੋਈਆਂ ਸੀ ਜਲਾਲਾਬਾਦ 'ਚ। ਇਸ ਵਾਰ ਢਾਬ ਕੜਿਆਲ ਦਾ ਸਾਡਾ ਭਰਾ ਸੀ ਬਲਵਿੰਦਰ ਸਿੰਘ, ਇਕਤਾਲੀ ਸੌ ਬਿਆਲੀ ਸਾਲ ਉਹਦੀ ਉਮਰ ਸੀ। ਉਹ ਜਦੋਂ ਜਲਾਲਾਬਾਦ ਤੋਂ ਆ ਰਿਹਾ ਸੀ ਤੇ ਨਾਲੀ ਕੋਲ ਆ ਕੇ ਉਹਦਾ ਪੈਰ ਸਲਿੱਪ ਗਿਆ, ਉਹਦੇ ਡੁੱਬਣ ਕਰਕੇ ਉਹਦੀ ਮੌਤ ਹੋ ਗਈ।
ਜੀ।
ਸੋ ਪੰਜਾਬ ਸਰਕਾਰ ਵੱਲੋਂ ਅੱਜ ਚਾਰ ਲੱਖ ਰੁਪਈਆ, ਇੱਕ ਲੱਖ ਉਹਨਾਂ ਦੀ ਮਦਰ ਦੇ ਨਾਮ ਹੈ, ਤਿੰਨ ਲੱਖ ਰੁਪਈਆ ਉਹਨਾਂ ਦੀ ਵਾਈਫ ਦੇ ਨਾਮ ਹੈ, ਦੋ ਉਹਨਾਂ ਦੇ ਬੱਚੇ ਹੈ।
ਜੀ।
ਚਾਰ ਲੱਖ ਰੁਪਏ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਵੱਲੋਂ ਮਦਦ ਆਈ ਸੀ। ਉਹ ਸਾਡਾ ਫਰਜ਼ ਸੀ, ਐਸਡੀਐਮ ਸਾਹਿਬ, ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਸੀਂ ਉਹਨਾਂ ਦਾ ਚੈੱਕ ਉਹਨਾਂ ਨੂੰ ਹੈਂਡਓਵਰ ਕਰਨ ਆਏ ਸੀ।
ਜੀ।
ਕਈ ਫਰਜ਼ ਹੁੰਦਾ, ਬੰਦਾ ਤਾਂ ਵਾਪਸ ਨਹੀਂ ਆ ਸਕਦਾ, ਪਰ ਘੱਟੋ ਘੱਟ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਉਸ ਪਰਿਵਾਰ ਤੇ ਥੋੜੀ ਜਿਹੀ ਮਲਮ ਲਾ ਕੇ ਵੀ ਪਰਿਵਾਰ ਦਾ ਗੁਜ਼ਾਰਾ ਚੰਗਾ ਹੋ ਜੇ, ਚਾਹੇ ਉਹਦਾ ਕੰਮ ਕਾਰ ਕਰਨ, ਚਾਹੇ ਉਹਦੀ ਐਫ ਡੀ ਕਰਾਉਣ, ਪਿੱਛੇ ਪਰਿਵਾਰ ਸੌਖਾ ਰੋਟੀ ਜੋਗਾ ਹੋ ਜੇ।
ਜੀ।
ਸਰਕਾਰ ਵੱਲੋਂ ਸਹਾਇਤਾ ਸੀ, ਮੁੱਖ ਮੰਤਰੀ ਪੰਜਾਬ ਵੱਲੋਂ, ਉਹ ਅਸੀਂ ਅੱਜ ਦੇ
ਜੀ, ਪਰਿਵਾਰ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਪਰਿਵਾਰ ਨੂੰ ਇਹ ਵਿਸ਼ਵਾਸ ਹੈ, ਮੇਰੇ ਲਈ ਕੋਈ ਹੋਰ ਸੇਵਾ ਦੱਸਣ, ਮੈਂ ਉਹ ਜ਼ਰੂਰ ਕਰੂੰਗਾ। ਜਿੱਥੇ ਵੀ ਕੋਈ ਹੋਰ ਐਡਜਸਟਮੈਂਟ ਕਰਨੀ ਹੋਊਗੀ ਬੱਚਿਆਂ ਦੀ, ਜਿੰਨੇ ਜੋਗੀ ਹੋਈ ਜ਼ਰੂਰ ਕਰਾਂਗਾ।
ਜੀ। ਕਿਉਂਕਿ ਦੱਸਿਆ ਜਾ ਰਿਹਾ ਕਿ ਕਮਾਉਣ ਵਾਲਾ ਘਰ 'ਚ ਉਹੀ ਸੀਗਾ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ।
ਉਹ ਬਿਲਕੁਲ, ਮਦਰ ਦੀ ਔਰ ਉਹਨਾਂ ਦੇ ਅਮ, ਜਿਹੜੀ ਉਹਨਾਂ ਦੀ ਵਾਈਫ ਸੀ, ਉਹਨਾਂ ਦੋਵਾਂ ਦੀ ਪੈਨਸ਼ਨ ਅਸੀਂ ਕਹਿਤੀ ਹੈ, ਉਹ ਵੀ ਲੱਗ ਜੂਗੀ।
ਜੀ।
ਬੱਚਿਆਂ ਦੀ ਪੈਨਸ਼ਨ ਵੀ ਲੱਗ ਜੀ, ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ, ਮੈਂ ਪਿੱਛੇ ਜੀ ਪੁੱਛ ਕੇ ਗਿਆ ਸੀ।
ਜੀ।
ਉਹਦੀ ਫਾਰਮੈਲਿਟੀ, ਜਿਹਨਾਂ ਦਾ ਡੈਥ ਸਰਟੀਫਿਕੇਟ ਵਗੈਰਾ ਸਾਰਾ ਕੰਪਲੀਟ ਹੋਊਗਾ, ਉਹ ਫਾਰਮੈਲਿਟੀ ਕੰਪਲੀਟ ਕਰਕੇ ਆਪਾਂ ਜਲਦੀ ਉਹ ਵੀ ਲਵਾ ਦਿਆਂਗੇ। ਹੋਰ ਵੀ ਜਿਹੜੀ ਕੋਈ ਦਿੱਕਤ ਹੋਗੀ, ਉਹ ਹੰਡਰਡ ਪਰਸੈਂਟ
ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਐਮਐਲਏ ਸਾਹਿਬ ਜੀ ਦਾ ਤੇ ਐਸਡੀਐਮ ਸਾਹਿਬ ਦਾ, ਜੋ ਕਿ ਬਹੁਤ ਹੀ ਜਲਦ, ਗਿਆਰਾਂ ਤਰੀਕ ਨੂੰ ਡੈਥ ਹੋਈ ਸੀ ਤੇ ਅੱਜ ਛੱਬੀ ਤਰੀਕ ਨੂੰ ਹੋ ਕੇ ਤੇ ਚੈੱਕ ਦਿੱਤਾ ਹੈ ਪਰਿਵਾਰ ਨੂੰ ਚਾਰ ਲੱਖ ਦਾ, ਲੱਖ ਰੁਪਏ ਦਾ ਮਾਤਾ ਜੀ ਦਾ ਹੈ ਤੇ ਉਹਨਾਂ ਦੀ ਵਾਈਫ ਦਾ ਤਿੰਨ ਲੱਖ ਦਾ। ਇਹਦੇ ਨਾਲ ਚਲੋ ਵਧੀਆ ਬੱਚਿਆਂ ਦਾ ਗੁਜ਼ਾਰਾ ਹੋ ਜਾਏਗਾ, ਪੜ੍ਹਾਈ ਹੋ ਜਾਏਗੀ। ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।